ਗੁਰਦੁਆਰਾ ਸਾਹਿਬ ਵਿੱਚ ਹਰ ਸੰਗਰਾਂਦ ਹੈ ਜਿਹੜੀ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ ਜੀ। ਹਾਂਜੀ, ਹੁਣ ਸੰਗਤ ਜੀ ਸਾਹਮਣੇ ਦੇਖ ਰਹੇ ਹਾਂ ਆਪਾਂ ਗੁਰੂ ਘਰ ਦੀ ਬਿਲਡਿੰਗ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਨਾਭਾ ਸਾਹਿਬ। ਆਓ ਆਪਾਂ ਚੱਲ ਕੇ ਉੱਥੇ ਦੇ ਇਤਿਹਾਸ ਦੇ ਬਾਰੇ ਦੇਖਦੇ ਹਾਂ ਵੀ ਉੱਥੇ ਦੇ ਇਤਿਹਾਸ ਦੇ ਕੀ ਦੱਸਿਆ ਹੈ ਇਤਿਹਾਸ ਦੇ ਬਾਰੇ ਤੇ ਕਿਹੜੇ ਗੁਰੂ ਸਾਹਿਬ ਦੇ ਨਾਲ ਉਹ ਸੰਬੰਧਿਤ ਸਥਾਨ ਹੈ। ਆਪਾਂ ਚੱਲ ਕੇ ਉਸ ਸਥਾਨ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਸਾਰਿਆਂ ਨੂੰ। ਪਿੰਡ ਨਾਭਾ ਸਾਹਿਬ। ਹਾਂਜੀ, ਆਪਾਂ ਦੇਖ ਰਹੇ ਹਾਂ ਸਾਹਮਣੇ ਗੁਰਦੁਆਰਾ ਨਾਭਾ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ ਇਹ। ਥੋੜਾ ਜਿਹਾ ਅੱਗੇ ਲੰਘ ਗਏ ਸੀ। ਇੱਥੋਂ ਖੱਬੇ ਮੁੜ ਕੇ ਗੁਰਦੁਆਰਾ ਨਾਭਾ ਸਾਹਿਬ ਆ ਜਾਂਦਾ ਜੀ। ਹਾਂਜੀ, ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ, ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਨਾਭਾ ਸਾਹਿਬ, ਪਾਤਸ਼ਾਹੀ ਨੌਵੀਂ ਅਤੇ 10ਵੀਂ, ਜੀਰਕਪੁਰ। ਆਓ ਚੱਲ ਕੇ ਆਪਾਂ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਨਾਭਾ ਸਾਹਿਬ ਦੇ ਤੇ ਉੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਹਾਂ।
Meters, turn right.
ਪਾਤਸ਼ਾਹੀ ਨੌਵੀਂ ਅਤੇ 10ਵੀਂ ਦੇ ਨਾਲ ਸੰਬੰਧਿਤ ਅਸਥਾਨ ਹੈ ਇਹ। ਆਓ ਸੰਗਤ ਜੀ, ਇੱਥੇ ਦੇ ਇਤਿਹਾਸ ਦੇ ਬਾਰੇ ਆਪਾਂ ਦੇਖਦੇ ਹਾਂ। ਸਾਹਮਣੇ ਬੋਰਡ ਤੇ ਤੁਸੀਂ ਇੱਥੇ ਦੇ ਇਤਿਹਾਸ ਦੇ ਬਾਰੇ ਦੇਖ ਰਹੇ ਹੋ।
ਹਾਂਜੀ ਸੰਗਤ ਜੀ, ਇੱਥੇ ਦੇ ਇਤਿਹਾਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਗੁਰੂ ਤੇਗ ਬਹਾਦਰ ਜੀ ਜਦੋਂ ਸ਼ਹੀਦੀ ਦੇਣ ਲਈ 11 ਨਵੰਬਰ 1675 ਨੂੰ ਗਏ ਤਾਂ ਉੱਥੇ ਅਕਾਲ ਪੁਰਖ ਨੇ ਇੱਕ ਖੇਡ ਰਚਾਈ, ਜਿਸ ਦੇ ਤੇਜ਼ ਹਨੇਰੀ ਤੇ ਤੂਫਾਨ ਆਇਆ, ਜਿਸ ਸਮੇਂ ਦੌਰਾਨ ਭਾਈ ਜੈਤਾ ਜੀ ਨੇ ਸਤਿਗੁਰਾਂ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਤੇ ਉੱਥੋਂ ਤੁਰਦੇ ਤੁਰਦੇ ਰਸਤੇ ਵਿੱਚ ਹਨੇਰਾ ਹੁੰਦਾ ਚਲਿਆ ਗਿਆ ਤੇ ਇਸ ਸਥਾਨ ਤੇ ਹੈ ਜਿਹੜਾ ਸ਼ੀਸ਼ ਲੈ ਕੇ ਆਏ ਤੇ ਇੱਥੇ ਇੱਕ ਪੀਰ ਨੂੰ ਮਿਲੇ। ਬਾਕੀ ਦਾ ਇਤਿਹਾਸ ਹੈ ਜਿਹੜਾ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਇੱਥੋਂ ਤੋਂ ਪੜ੍ਹ ਸਕਦੇ ਹੋ। ਆਓ ਸੰਗਤ ਜੀ, ਅੰਦਰ ਆਪਾਂ ਗੁਰੂ ਘਰ ਤੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸਾਹਿਬ ਵਿੱਚ ਹਰ ਸੰਗਰਾਂਦ ਹੈ ਜਿਹੜੀ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ ਜੀ। ਇੱਧਰ ਨਾਲ ਤੁਸੀਂ ਦੇਖ ਰਹੇ ਹੋ ਜੋੜਾ ਘਰ। ਜੀ ਸੰਗਤ ਜੀ, ਅਸੀਂ ਇੱਥੇ ਦੇ ਇਤਿਹਾਸ ਦੇ ਬਾਰੇ, ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ ਜੀ ਨਾਲ ਗੱਲ ਕਰਦੇ ਹਾਂ। ਇੱਥੇ ਦੇ ਇਤਿਹਾਸ ਦੇ ਬਾਰੇ ਦੱਸੋਗੇ ਜੀ?
ਹਾਂਜੀ, ਇੱਥੇ ਇਤਿਹਾਸ ਹੈ ਜੀ। ਇੱਥੇ ਨਾ ਜਦ ਭਾਈ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਵਿੱਚ ਸੀਸ ਮਤਲਬ ਕੱਟਿਆ ਗਿਆ ਤਾ, ਤਾਂ ਭਾਈ ਜੈਤਾ ਜੀ ਲੈ ਗਏ ਉਠਾ ਕੇ।
ਹਾਂਜੀ, ਹਾਂ। ਠੀਕ ਹੈ ਜੀ।
ਉਹ ਆਂਦੇ ਹੋਏ ਕਈ ਪੜਾਅ ਲਾਏ ਉਹਨਾਂ ਨੇ ਰਸਤੇ 'ਚ। ਫਿਰ ਇੱਥੇ ਨਾਭਾ ਸਾਹਿਬ ਇੱਕ ਪੀਰ ਬਾਬਾ ਸੀ।
ਹਾਂਜੀ।
ਦਰਗਾਹੀ ਸ਼ਾਹ ਪੀਰ ਸੀ ਉਹਦਾ ਨਾਮ, ਦਰਗਾਹੀ ਸ਼ਾਹ ਪੀਰ, ਬਾਬਾ ਪੀਰ ਸੀ, ਉਹਦਾ ਨਾਮ ਸੀ ਦਰਗਾਹੀ ਸ਼ਾਹ।
ਠੀਕ ਹੈ ਜੀ।
ਹਾਂਜੀ। ਉਹ ਇੱਥੇ ਬਹੁਤ ਮਤਲਬ ਜੰਗਲ ਸੀ ਇੱਥੇ, ਕੋਈ ਪਤਾ ਨਹੀਂ ਲੱਗਦਾ ਸੀ।
ਹਾਂਜੀ, ਹਾਂਜੀ।
ਰਾਤ ਨੂੰ ਕੋਈ ਪਤਾ ਨਹੀਂ ਲੱਗਿਆ। ਉਹਨੇ ਦੀਵਾ ਬਲਦਾ ਦੇਖਿਆ, ਹਾਂਜੀ। ਚੱਲ ਦੇਖਦੇ ਹਾਂ ਕੌਣ ਹੈ। ਇੱਥੇ ਜਿਹੜਾ ਦਰਗਾਹੀ ਸ਼ਾਹ ਪੀਰ ਸੀ, ਉਹਨੂੰ 200 ਸਾਲ ਤੋਂ ਉੱਪਰ ਹੋ ਗਏ ਤੇ ਜੀ।
240 ਸਾਲ ਲਿਖਿਆ ਹੋਇਆ।
240 ਸਾਲ।
ਹਾਂਜੀ, ਹਾਂ।
ਉਹਨੂੰ ਮਤਲਬ ਕਿ ਭਗਤੀ ਕਰਦੇ ਨੂੰ।
ਹਾਂਜੀ, ਹਾਂਜੀ।
ਉਹਨੇ ਪਛਾਣ ਲਿਆ ਵੀ ਬਾਬਾ ਤੋਂ ਜਾਣੀ ਜਾਣ ਤੇ ਜੀ।
ਜੈਤਾ ਜੀ।
ਉਹਨਾਂ ਨੇ ਫਿਰ ਭਾਈ ਜੈਤਾ ਜੀ ਨੂੰ ਅੰਦਰ ਲਿਆਏ, ਬਿਠਾ ਲਿਆ ਆਪਣੀ ਝੁੱਗੀ 'ਚ। ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਫਿਰ ਉਹਨਾਂ ਵਾਸਤੇ ਨਲ੍ਹਾਇਆ ਧੁਲਾਇਆ ਉਹਨਾਂ ਨੂੰ, ਮਤਲਬ ਸੇਵਾ ਕਰੀ ਪੂਰੀ ਜੀ ਉਹਨਾਂ ਦੀ। ਜਾਣ ਕੇ ਤੇ ਵੀ ਇਹ ਬਾਬਾ ਪਰਮਾਤਮਾ ਹੈ ਤਾਂ ਖੁਦ ਲੈ ਕੇ ਆਏ। ਫਿਰ ਉਹਨਾਂ ਨੇ ਉਸ ਨੂੰ ਨਲਾ ਧਲਾ ਕੇ ਉਹਨੂੰ ਲੰਗਰ ਪਾਣੀ ਛਕਾ ਜੀ ਬਣਾ ਕੇ। ਉਹਨੂੰ ਫਿਰ ਰਾਤ ਨੂੰ ਮਤਲਬ ਕਿ ਆਰਾਮ ਕਰਨ ਲਈ ਕਿਹਾ ਹੈ। ਉਸ ਤੋਂ ਬਾਅਦ ਉਹ ਆਰਾਮ ਕਰਨ ਲੱਗ ਗਏ। ਫਿਰ ਬਾਬਾ ਦਗਾਈ ਸ਼ਾਹ ਪੀਰ ਜੀ ਫਿਰ ਉਹ ਮਤਲਬ ਕਿ ਆਪਣੇ ਸੀਸ ਦਾ ਜਿਹੜਾ ਉਹ ਆਪਣੀ ਜਿਸ ਤਰ੍ਹਾਂ ਗੋਦੀ 'ਚ ਲੈ ਕੇ ਸਾਰੀ ਰਾਤ ਬੈਠੇ ਰਹੇ। ਮਤਲਬ ਕਿ ਹਾਂ, ਦੂਜੇ ਦਿਨ ਸਵੇਰੇ ਉੱਠੇ ਤਾਂ ਉਹਨਾਂ ਨੂੰ ਮਤਲਬ ਬਾਬਾ ਜੀ ਨੂੰ, ਜੈਤਾ ਜੀ ਨੂੰ ਜਗਾਇਆ।
ਠੀਕ ਹੈ।
ਉਹਨਾਂ ਨੂੰ ਫਿਰ ਇਸ਼ਨਾਨ ਪਾਣੀ ਕਰਾ ਕੇ, ਲੰਗਰ ਪਾਣੀ ਛਕਾ ਕੇ ਫਿਰ ਉਹਨਾਂ ਨੂੰ ਸੀਸ ਦਿੱਤਾ। ਫਿਰ ਉਹਨਾਂ ਨੇ ਪੁੱਛਿਆ ਵੀ ਤੁਹਾਡੀ ਇੱਛਾ ਕਿਆ ਮਨ ਮਤਲਬ ਭਾਈ ਭਾਈ ਜੀ ਜੈਤਾ ਜੀ ਨੇ ਪੀਰ ਜੀ ਨੂੰ ਪੁੱਛਿਆ।
ਪੀਰ ਜੀ ਨੂੰ।
ਉਹਨਾਂ ਨੇ ਇਹੀ ਕਿਹਾ ਤਾ ਜੀ, ਭਾਈ ਮੈਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਦਰਸ਼ਨ ਦੇ ਜਾਂ ਮੇਰੀ ਮੁਕਤੀ ਕਰ ਦੇ।
ਠੀਕ ਹੈ।
ਮੈਂ ਇਹ ਮਤਲਬ ਕਿ ਫਿਰ ਉਹ ਆਏ ਤੇ ਇੱਧਰ ਭੰਗਾਣੇ ਦਾ ਯੁੱਧ ਕਰਕੇ ਇੱਧਰ ਆ ਰਹੇ ਸੀ। ਉਹਨਾਂ ਨੂੰ ਫਿਰ ਯਾਦ ਆ ਗਿਆ, ਉੱਥੇ ਯਾਦ ਕਰਾ ਦਿਆ ਉਹਨਾਂ ਨੂੰ ਇਸ ਤਰ੍ਹਾਂ ਵੀ ਉੱਥੇ ਵੀ ਜਾਣਾ ਹੈ ਨਾਭਾ ਸਾਹਿਬ। ਫਿਰ ਇੱਥੇ ਆ ਕੇ ਜੋ ਉਸ ਦਾ ਪੀਰ ਬਾਬੇ ਦਾ ਮਤਲਬ ਕਿ ਮੁਕਤੀ ਕਰ ਗਏ ਤੇ ਜੀ ਉਹਨਾਂ ਦਾ।
ਠੀਕ ਹੈ।
ਇਸ ਕਰਕੇ ਹਾਂ।
ਉਸ ਸਮੇਂ ਭੰਗਾਣੀ ਦੇ ਯੁੱਧ ਤੋਂ ਬਾਅਦ ਨਹੀਂ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਪੀਰ ਦੀ ਮੁਕਤੀ ਕਰਨ ਲਈ ਇੱਥੇ ਆਏ।
ਜੀ, ਹਾਂ, ਇੱਥੇ। ਹਾਂ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਹੁਣ ਸੰਗਤ ਜੀ ਸਾਹਮਣੇ ਦੇਖ ਰਹੇ ਹਾਂ ਆਪਾਂ ਗੁਰੂ ਘਰ ਦੀ ਬਿਲਡਿੰਗ। ਇਹ ਕਾਰ ਸੇਵਾ ਚੱਲ ਰਹੀ ਹੈ ਹਲੇ ਵੀ ਗੁਰੂ ਘਰ ਦੀ। ਜਥੇਦਾਰ ਬਾਬਾ ਬਚਨ ਸਿੰਘ ਜੀ ਤੇ ਮੁੱਖ ਸੇਵਾਦਾਰ ਬਾਬਾ ਬਲਵੀਰ ਸਿੰਘ ਗੜੀ ਸਾਹਿਬ ਸਮਾਣਾ, ਜਿਹੜੀ ਪਿੱਛੇ ਇੱਕ ਸਮਾਣੇ ਬਲੌਗ ਦੇ ਵਿੱਚ, ਸਮਾਣੇ ਦੇ ਗੜੀ ਸਾਹਿਬ ਵਾਲੇ ਬਲੌਗ ਦੇ ਵਿੱਚ ਤੁਸੀਂ ਉਹ ਵੀ ਦੇਖਿਆ ਉੱਥੇ ਦਾ। ਇਹ ਸਾਹਮਣੇ ਤੋਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ ਅਸੀਂ। ਆਓ ਆਪਾਂ ਬਾਹਰ ਦੀ ਚੱਲ ਕੇ ਬਾਹਰਲੇ। ਇੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ ਨਾਲ ਹੁੰਦੇ, ਤੇ ਅਸੀਂ ਬਾਹਰਲੀ ਬਾਉਂਡਰੀ ਦੇ ਵਿੱਚ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ।
ਇੱਧਰ ਸਰੋਵਰ, ਬਹੁਤ ਸੋਹਣਾ ਸਰੋਵਰ ਹੈ ਜਿਹੜਾ, ਉਹ ਵੀ ਬਣਿਆ ਹੋਇਆ। ਇਹ ਸਾਹਮਣੇ ਦੇਖ ਰਹੇ ਹੋ, ਇੱਧਰ ਲੰਗਰ ਦਾ ਪ੍ਰਬੰਧ ਹੈ ਬਹੁਤ ਸੋਹਣਾ। ਪਹਿਲਾਂ ਵੀ ਕੇਰਾਂ ਮੈਂ ਇੱਥੇ ਇੱਕ ਵਾਰ ਸਾਡੇ ਸਕੂਲ ਦੇ ਵਿਦਿਆਰਥੀਆਂ ਨੂੰ ਲੈ ਕੇ ਆਏ ਸੀ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਤੇ ਇੱਥੇ ਦੇ ਦਰਸ਼ਨ ਹਰੇਕ ਨੂੰ ਕਰਨੇ ਬਣਦੇ ਨੇ। ਬਹੁਤ ਸੋਹਣਾ ਗੁਰੂ ਘਰ ਹੈ ਜਿਹੜਾ ਉਹ ਬਣਿਆ ਹੋਇਆ।